ਲੈ ਵੀ ਅੱਜ ਆਏ ਰਾਣੀ ਵਾਲੇ ਤੇ ਸਬਜ਼ੀਆਂ ਦੀ ਪਨੀਰੀ ਲੈਣ। ਉਹ ਸਾਨੂੰ ਪੁੱਠਾ ਦਿਖਦਾ ਹੋਣਾ ਪਿੱਛੇ Brar Nursery. ਸਬਜ਼ੀਆਂ ਦੀ ਪਨੀਰੀ ਪਤਾ ਕਰਨ ਆਏ ਆ ਤੇ ਲੈਣ ਆਏ ਆ। ਅੱਗੇ ਜਾ ਕੇ ਵੇਖਦੇ ਆ ਵੀ ਕੀ ਕੁਝ ਮਿਲਦਾ ਤੇ ਕੀ ਕੁਝ ਲੈ ਕੇ ਜਾਣੇ। ਮਿਲ ਤਾਂ ਖੈਰ ਸਾਰਾ ਕੁਝ ਜਾਣਾ।
ਹਾਂ, ਦਿਖਾਉਣੇ ਆ, ਅੱਗੇ ਆ ਜਾਓ, ਪੁੱਛਦੇ ਆ ਬਾਈ ਹੋਰਾਂ ਕੋਲੋਂ ਪਨੀਰੀ ਪਨੂਰੀ ਬਾਰੇ, ਸਬਜ਼ੀ ਦੀ ਨੌਲੇਜ ਲੈਣੇ ਆ ਬਾਕੀ।
ਹਾਂ, ਚੱਲ ਵੀ ਚੱਲ ਫਿਰ ਬਣੀ ਜਾਂਦੀ ਆ ਹੁਣ।
ਮੇਰੇ ਵੱਲ ਤੇ ਵੀ ਨਹੀਂ ਹੁੰਦਾ।
ਆ ਵੀ ਪਿਆਜ਼ ਅਤੇ ਸਬਜ਼ੀ ਦੀ ਪਨੀਰੀ ਸਾਡੇ ਏਰੀਆ 'ਚ ਮਸ਼ਹੂਰ ਆ ਇਹ ਰਾਣੀ ਵਾਲਾ ਪਿੰਡ, ਹਨਾ?
ਹਾਂ, ਮਸ਼ਹੂਰ ਆ ਬਾਈ ਇਹ।
ਮਸ਼ਹੂਰ ਹੀ ਆ ਨਾ? ਆ ਦੇ
ਅੱਗੇ ਵੀ ਇੱਥੋਂ ਲਿਜਾਂਦੇ ਹੁੰਦੇ ਆਪਾਂ, ਬਹੁਤ ਹੁੰਦੀ ਆ ਸਬਜ਼ੀ ਵਗੈਰਾ।
ਉਹ ਬੱਬਾ ਬੈਠਾ ਸਾਹਮਣੇ।
ਆਹ ਦਿਖਾ ਦੇ ਬਸ ਪਨੀਰੀ ਵਗੈਰਾ।
ਆ ਆ ਸਾਰੀ ਪਨੀਰੀ ਲਾ ਰੱਖੀ ਆ ਤੇ ਜਾ ਕੇ ਗਾਂਹ ਫਿਰ ਬਾਪੂ ਤੋਂ ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਆ। ਹੁਣ ਚਾਲੂ ਕੀਤੀ ਆ?
ਹੂੰ,
ਬੋਲੀ ਚੱਲ ਆਪੇ ਜਿਹੜਾ ਕੁਛ ਬੋਲਣਾ ਤੂੰ।
ਬੋਲੀ ਚੱਲ ਗਏ।
ਕਿਹੜਾ ਕਰਾਓ ਪਹਿਲਾਂ?
ਲਓ ਜੀ,
ਆ ਮੈਨੂੰ ਕਰ ਦੋ, ਉਹਨਾਂ ਤਾਂ ਲੈ ਜਾਣੀ ਨਹੀਂ ਜੀ।
ਹਾਂ, ਗੋਭੀ ਦੇ ਕਿੰਨੇ ਕਰਾਂ?
ਗੋਭੀ 20 ਕੁ ਦੇ ਦਿਓ, 20 ਕੁ ਦੇ ਦਿਓ ਇਹਦੇ ਵਿੱਚ।
ਫੁੱਲ ਗੋਭੀ ਹਰੀ ਨਹੀਂ, ਫੁੱਲ ਗੋਭੀ ਆਹੀ ਹੈ।
ਫੁੱਲ ਗੋਭੀ ਲੈ ਲਾ, ਬੰਦ ਲੈ ਲਾ।
ਉਹ ਤਾਂ ਹਰੀ ਬਰੋਕਲੀ ਹੁੰਦੀ ਹੈ।
ਨਹੀਂ ਨਹੀਂ, ਜਿਹੜੀ ਆ ਫੁੱਲ ਗੋਭੀ ਆਪਣੀ ਉਹ ਚਿੱਟੀ ਹਾਂ ਹਾਂ, ਇਹੀ ਇਹੀ
ਫੁੱਲ, ਹਾਂ, ਆਹ ਪਤਾ ਲੱਗਿਆ
ਫੁੱਲ ਗੋਭੀ ਤੇ
ਇਹੀ ਇਹੀ
ਆਹੀ ਚੀਜ਼ ਆਹ।
ਬੰਦ ਗੋਭੀ
ਬੰਦ ਗੋਭੀ ਮਿਲ ਜੂਗੀ।
ਉਹ ਵੀ ਲੈ ਲਾ ਤੇ ਬਰੋਕਲੀ ਲੈ ਲਾ।
ਬਰੋਕਲੀ ਦੇ ਦਿਓ, 20 ਕੁ ਦੇ ਦਿਓ ਇਹਦੇ ਬਸ, 20 ਕੁ ਦੇ ਦਿਓ, 20 20।
ਆਹ ਫੁੱਲ ਗੋਭੀ ਦੇ ਕਿੰਨੇ? 20 ਕਰਨੇ?
ਇਹ ਵੇਚਣ ਵਾਸਤੇ ਨਹੀਂ ਕਰਨਾ ਫਿਰ।
ਟਮਾਟਰ ਢੱਕਣਾ ਪੈਂਦਾ ਕਿ ਨਹੀਂ ਜੀ?
ਸੱਚ ਹਾਂ, ਟਮਾਟਰ
ਇਹ ਬਾਗ ਦੇ ਵਿੱਚ ਕੋਈ ਲੋੜ ਨਹੀਂ।
ਨਹੀਂ, ਉਹ ਵੱਡਾ ਨਹੀਂ ਜੀ ਹੋਇਆ ਅਜੇ, ਉਹ ਬਾਗ ਛੋਟਾ ਹੀ ਆ, 2 ਸਾਲਾਂ ਦਾ ਹੀ ਆ ਅਜੇ, ਛਾਂ ਨਹੀਂ ਕਰਨ ਲੱਗਿਆ।
4 5 6 7 8 9 10 11 12 13 14।
ਬਰੋਕਲੀ ਦੇਖੋ ਜੀ।
ਪਰਲਾ ਵੀ ਮੇਥੀ,
ਹੈ ਗਾਜਰ ਲੱਗਦੀ ਹੈ, ਗਾਜਰ ਆ ਨਾ?
ਮੇਥੀ, ਗਾਜਰ
ਗਾਜਰ।
ਗਾਜਰ ਗਾਜਰ
ਹੂੰ,
ਹੈ ਬਾਪੂ ਜੀ। ਟਮਾਟਰ ਦੀ ਜੇ ਪਨੀਰੀ ਮੰਨ ਕੇ ਚਲੋ ਲੈ ਜਾ, ਉਹ ਢੱਕਣਾ ਤਾਂ ਇਹਨੂੰ ਲੋੜ ਨਹੀਂ ਪੈਣੀ, ਢੱਕਣਾ ਪਊਗਾ ਪੂਰਾ ਪੂਰਾ।
ਨਹੀਂ, ਮਾੜਾ ਮੋਟਾ ਢੱਕ ਲਈ ਇਹਨੂੰ। ਇਹ ਨਹੀਂ ਪਾਲਾ ਬਣਾ, ਸਲਫਰ ਦੀਆਂ ਸਪਰੇਆਂ ਕਰਦੀ ਸਿਆਲ ਦੇ ਵਿੱਚ ਇੱਕ ਦੋ 15 15 ਦਿਨਾਂ ਤੋਂ, 15 ਤੋਂ 15 ਦਿਨਾਂ ਤੋਂ ਸਲਫਰ ਦੀਆਂ ਸਪਰੇਆਂ ਕਰਦੀ।
ਪਿਛਲੀ ਵਾਰੀ ਨਾ ਟਮਾਟਰ ਲੈ ਤਾਂ ਗਿਆ ਜੀ ਮੈਂ, ਠੀਕ ਉੱਤੇ ਕਰਦੇ ਹਾਂ।
ਹਾਂ,
ਮੈਂ ਪਿਛਲੇ ਵਾਰੀ ਨਾ ਟਮਾਟਰ ਲੈ ਤਾਂ ਗਿਆ ਜੀ, ਬੂਟਾ ਰਹਿ ਗਿਆ 2 ਕੁ ਗਿੱਠਾਂ ਦਾ, ਟਮਾਟਰ ਲੱਗੇ ਵੀ, ਉਹ ਚੱਲਿਆ ਜਿਹਾ ਨਹੀਂ ਸਾਲਾ, ਆ ਕੇ ਜਨਵਰੀ ਦੇ ਵਿੱਚ ਆ ਕੇ ਮਰ ਗਿਆ ਉਹ।
ਪਾਣੀ ਪੂਣੀ ਜ਼ਿਆਦਾ ਲਾ ਲੈਣਾ ਤੂੰ। ਇਹ ਤਾਂ ਬੂਟੇ ਬਹੁਤ ਤਕੜੇ ਬਣ ਗਏ, ਏਡੇ ਏਡੇ ਬਣ ਗਏ, ਏਡੇ ਏਡੇ।
ਪਾਣੀ ਸ਼ਾਇਦ ਜ਼ਿਆਦਾ, ਇਹਨੂੰ ਵੀ ਪਾਣੀ ਘੱਟ ਹੀ ਲੱਗਦਾ।
ਹਾਂ, ਨਹੀਂ, ਪਾਣੀ ਤਾਂ
ਪਾਣੀ ਸਿਆਲ ਚ ਊਂ ਹੀ ਘੱਟ ਲੱਗੂਗਾ, ਸਿਆਲ ਚ ਗਿੱਲ ਬਹੁਤ ਰਹਿੰਦੀ ਹੈ।
ਹੂੰ, ਗੱਲ ਰਹਿੰਦੀ ਹੈ।
ਹੂੰ,
ਟਮਾਟਰ ਦੇ ਕਿੰਨੇ? 2 ਰੁਪਏ ਬੂਟਾ।
ਟਮਾਟਰ ਤੇ ਪਹਿਲਾਂ ਗੋਭੀ ਦਿਓ ਜੀ, ਪਹਿਲਾਂ ਤਾਂ ਬੰਦ ਗੋਭੀ ਦੇ ਦਿਓ, 10 ਕੁ ਬੋਝੇ ਬੰਦ ਗੋਭੀ ਦੇ ਦਿਓ,
ਲੈ ਇੱਧਰ ਆਓ। ਬੰਦੇ 10।
10 ਕੁ ਦੇ ਦਿਓ, ਘਰ ਜੋਗੀ ਚਾਹੀਦੀ ਹੈ। ਇਹ ਕਹਿੰਦੇ ਲਾਲ ਬੜੇ ਗੰਢੇ ਦੇਖ।
ਨਹੀਂ ਨਹੀਂ, ਉਹਦੀ ਖਿੱਚ, ਉਹਦੀ ਖਿੱਚ। ਹਾਂ ਹਾਂ, ਗੰਢੇ ਬਹੁਤ ਵਧੀਆ ਲਾਲ ਗੰਢੇ।
ਇੱਕ ਆਹ ਪਨੀਰੀ ਕਾਹਦੀ ਬਾਪੂ ਪਿੱਛੇ ਪਿੱਛੇ ਜਿਹੜੀ ਪਨੀਰੀ ਲਾਈ ਹੈ?
ਇਹ ਤਾਂ ਗੋਭੀ ਦੀ ਲਾਈ, ਉਹ ਤਾਂ ਥਾਂ ਗਿੱਲਾ ਹੋ ਗਿਆ ਸੀ, ਮਰ ਗਈ ਸੀ।
ਅੱਛਾ ਅੱਛਾ ਅੱਛਾ, ਇਹ ਖਿੱਚ ਲਈ ਜੀ, ਖਿੱਚ ਲਈ, ਖਿੱਚ ਲਈ, ਖਿੱਚ ਲਈ।
ਇਹਦੀ ਬੋਰਡ ਦੀ ਖਿੱਚ ਤੂੰ ਫੋਟੋ। ਆਹ ਕਾਣਾ ਆਊ ਸਾਨੂੰ ਮਿਲੂਗਾ ਇਸ ਤਰ੍ਹਾਂ।
ਕਿੱਧਰ ਲੈ ਕੇ ਚੱਲਿਆ ਹੁਣ?
ਹੁਣ ਰਾਣੀ ਵਾਲੇ ਤੋਂ ਆਪਾਂ ਚੱਲੇ ਆ ਤਰਖਾਨ ਵਾਲੇ।
ਉੱਥੇ ਕੀ ਕਰਨਾ?
ਉੱਥੋਂ ਯਾਰ ਕਹੀ ਵਗੈਰਾ ਲਿਆਉਣੀ ਆ, ਇੱਕ ਖੁਰਪਾ ਜਿਹਾ ਲਿਆਉਣਾ।
ਕਾਹਦੇ ਵਾਸਤੇ?
ਉਹ ਚਾਹੀਦੀ ਆ ਕਈ, ਘਰੇ ਹੈ ਨਹੀਂ, ਟੁੱਟੀਆਂ ਪਈਆਂ ਕਈਆਂ ਜਿਹੜੀਆਂ ਸੀ।
ਹਾਂ, ਇੱਕ ਲੈਣੀ ਆ ਕਹੀ, ਇੱਕ ਲੈਣੇ ਖੁਰਪਾ ਜਾਂ ਖਾਲੀਆਂ ਪਾਉਣ।
ਹਾਂ, ਤੇ ਹੋਰ।
ਤੇ ਸਬਜ਼ੀ ਅਸੀਂ ਬਹੁਤ ਸਾਰੀ ਲਿਆਂਦੀ, ਬਹੁਤ ਜ਼ਿਆਦਾ ਆ।
ਹਾਂ, ਨਹੀਂ ਇਹਦਾ ਕਿਹੜਾ ਟ੍ਰਾਇਲ ਦੇ ਤੌਰ ਤੇ ਲਿਆਂਦੀ।
ਇਹਦਾ ਅਸਲ 'ਚ ਨਾ ਟ੍ਰਾਇਲ ਦੇ ਤੌਰ ਤੇ ਲਿਆਂਦੀ ਆ। ਬਾਪੂ ਕਹਿੰਦਾ ਹਜੇ ਸਬਜ਼ੀ ਵਾਲਾ ਨਾ ਉਹ ਆਇਆ ਵੀ ਨਹੀਂ ਮੌਸਮ, 20 ਦਿਨ ਨੂੰ ਲੈ ਜਾਓ ਮਿਰਚ ਦੀ ਜਿੰਨੀ ਮਰਜ਼ੀ ਪਨੀਰੀ ਆਂਦਾ ਰਾਣੀ ਵਾਲੇ।
ਫਿਰ
ਤੁਹਾਨੂੰ ਨੰਬਰ ਵੀ ਵਿਖਾ ਤਾ, ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਲਿਓ, ਸਾਡੇ ਲੈਣੀ ਲਈ ਜਾਓ।
ਉਦੋਂ ਹੀ ਲਾਵਾਂਗੇ ਫਿਰ 20 ਦਿਨ ਨੂੰ।
ਹਾਂ, ਆਹੋ।
ਇਹਦਾ ਟ੍ਰਾਇਲ ਦੇ ਤੌਰ ਤੇ ਹੀ ਲਿਆਂਦੀ ਆ ਥੋੜੀ ਇੱਕ ਵਾਰੀ।